ਪੰਜਾਬ ਦੇ ਵਿੱਚ ਨਸ਼ੇ ਨੂੰ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਸੂਬੇ ਭਰ ਦੇ ਵਿੱਚ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ ਅਤੇ ਪੰਜਾਬ ਪੁਲਿਸ ਨੂੰ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਜੇਕਰ ਕੋਈ ਵੀ ਨਸ਼ੇ ਦਾ ਤਸਕਰ ਅੜਿੱਕੇ ਆਉਂਦਾ ਏ ਤਾਂ ਉਸ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਾ ਜਾਵੇ। ਪੰਜਾਬ ਸਰਕਾਰ ਦੇ ਇਹਨਾਂ ਹੁਕਮਾਂ ਦੀ ਪਾਲਣਾ ਕਰਦਿਆਂ ਕੱਲ੍ਹ ਨਾਭਾ ਦੇ ADGP SS Srivastava ਅਤੇ ਪਟਿਆਲਾ ਦੇ SSP Varun Sharma ਦੀ ਅਗਵਾਈ ਦੇ ਹੇਠ ਇੱਕ ਸਰਚ ਅਭਿਆਨ ਚਲਾਇਆ ਗਿਆ, ਜਿਸ ਦੇ ਤਹਿਤ ਨਾਭਾ ਦੇ ਪਿੰਡ ਰੋਹਟੀ ਛੰਨਾ ਵਿਖੇ ਪੁਲਿਸ ਨੇ ਕਈ ਘਰਾਂ ਦੀ ਤਲਾਸ਼ੀ ਲਿੱਤੀ। ਇਸ ਮੌਕੇ ਤੇ ਪੁਲਿਸ ਅਧਿਕਾਰੀਆਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਸਾਡੀ ਮੁਹਿੰਮ ਦਾ ਮੁੱਖ ਮਕਸਦ ਚਿੱਟੇ ਦੇ ਨਸ਼ੇ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਨਾ ਹੈ।
ਸਪੈਸ਼ਲ ਇੱਕ ਕਾਸੋ ਜਿਹਨੂੰ ਕਹਿੰਦੇ ਆ, ਉਹ ਕਾਰਡਨ ਐਂਡ ਸਰਚ ਆਪਰੇਸ਼ਨਸ ਉਹ ਲਾਗੂ ਕੀਤੇ ਗਏ ਨੇ। ਪਟਿਆਲੇ ਜ਼ਿਲ੍ਹੇ ਦੇ ਵਿੱਚ ਸੀਨੀਅਰ ਅਫਸਰਸ, ਜਿਵੇਂ ਹਰ ਜ਼ਿਲ੍ਹੇ 'ਚ ਲੱਗੀ ਹੈ ਡਿਊਟੀ, ਮੇਰੀ ਡਿਊਟੀ ਲੱਗੀ ਹੈਗੀ ਹੈ ਤੇ ਪਟਿਆਲਾ ਤੇ ਨਾਭਾ, ਇਹ ਦੋ ਜਗ੍ਹਾ ਤੇ ਅਸੀਂ ਅੱਜ ਸਪੈਸ਼ਲ ਆਪਰੇਸ਼ਨ ਕਰਾਇਆ ਹੈਗਾ। ਮਕਸਦ ਇਹੀ ਹੈਗਾ ਕਿ ਜਿਹੜੇ ਵੀ ਕੋਈ ਮਾੜੇ ਅਨਸਰ ਹੈਗੇ ਹੈ, ਕੋਈ ਨਸ਼ੇ ਦਾ ਕੰਮ ਹੈਗਾ, ਕੋਈ ਹੋਰ ਤਰ੍ਹਾਂ ਦੇ ਕੰਮ ਹੈਗੇ, ਉਹਨਾਂ ਤੇ ਨੱਥ ਪਾਈ ਜਾਵੇ, ਉਹਨਾਂ ਨੂੰ ਕੰਟਰੋਲ ਕੀਤਾ ਜਾਵੇ। ਜਿੱਥੋਂ ਤੱਕ ਇਹਦੇ ਸਾਰੇ ਆਊਟਕਮ ਦੀ ਗੱਲ ਹੈ, ਉਹ ਜਦੋਂ ਸਾਡਾ ਆਪਰੇਸ਼ਨ ਕੰਪਲੀਟ ਹੋ ਜਾਏਗਾ ਕਰੀਬ 4 ਵਜੇ, SSP ਸਾਹਿਬ ਤੋਂ ਡਿਟੇਲਸ ਲੈ ਲਓ, ਤੁਹਾਨੂੰ ਡਿਟੇਲਸ ਦੇ ਦੇਣਗੇ ਜੋ ਵੀ ਸਾਡੀ ਇਹਦੀ ਕਾਰਵਾਈ ਹੈ।
ਸਰ, ਕੋਈ ਡਾਟਾ ਹੈਗਾ ਹੁਣ ਤੱਕ ਕਿੰਨੀ ਕੁ ਰਿਕਵਰੀ ਹੋ ਚੁੱਕੀ ਆ ਪਿਛਲੇ ਸਮੇਂ ਦੌਰਾਨ?
ਤੇ ਦੇਖੋ, ਹਰ ਆਪਰੇਸ਼ਨ ਦਾ ਅਲੱਗ ਮਕਸਦ ਹੁੰਦਾ ਹੈ ਤੇ ਅਲੱਗ ਤਰ੍ਹਾਂ ਦੇ ਨਾਲ ਉਹਨੂੰ ਡੀਲ ਕੀਤਾ ਜਾਂਦਾ ਹੈ। ਜਿਵੇਂ ਕੁਝ ਦਿਨ ਪਹਿਲਾਂ ਸੀਲਿੰਗ ਪਲਾਨ ਕੀਤਾ ਗਿਆ ਸੀਗਾ, ਹੁਣ ਅੱਜ ਜਿਹੜਾ ਜਿਹੜਾ ਹੈ ਕਾਰਡਨ ਐਂਡ ਸਰਚ ਹੈਗਾ। ਸੋ ਅਲੱਗ-ਅਲੱਗ ਆਪਰੇਸ਼ਨ ਤੇ ਅਲੱਗ ਆਊਟਕਮ ਹੁੰਦੇ ਹੈਗੇ ਤੇ ਉਹ SSP ਸਾਹਿਬ ਤੁਹਾਨੂੰ ਸਾਰੇ ਡਿਟੇਲ ਦੇ ਦੇਣਗੇ।
ਇੱਕ ਚਿੱਟੇ ਦਾ ਮੇਨ ਆ, ਚਿੱਟੇ ਦਾ ਜਿਹੜਾ ਹੈਗਾ ਪੁਲਿਸ ਲਈ ਵੀ ਜਿਹੜੇ ਹੈਗੇ ਬਹੁਤ ਵੱਡੀ ਚੁਣੌਤੀ ਆ, ਇਸ ਦੀ ਰੋਕਥਾਮ ਲਈ ਸਪੈਸ਼ਲ ਕੀ ਟੀਮਾਂ ਬਣਾਈਆਂ ਗਈਆਂ ਨੇ?
ਦੇਖੋ, ਡਰੱਗਸ ਦਾ ਜਿਹੜਾ ਇਸ਼ੂ ਹੈਗਾ, ਉਹ ਬਹੁਤ ਕਲੀਅਰ ਗਵਰਨਮੈਂਟ ਦੀਆਂ ਵੀ ਇੰਸਟਰਕਸ਼ਨਸ ਹੈ, ਸਾਡੇ DG ਸਾਹਿਬ ਵੱਲੋਂ ਵੀ, ਤੇ ਗਰਾਊਂਡ ਲੈਵਲ ਤੇ ਬੜਾ ਕਲੀਅਰ ਇਹ ਤੇ ਫਾਲੋ ਅਪ ਐਕਸ਼ਨ ਵੀ ਚੱਲ ਰਿਹਾ ਹੈਗਾ। ਜੋ ਵੀ ਡਰੱਗ ਰਿਲੇਟਡ ਇਸ਼ੂਜ਼ ਹੈ, ਉਹਦੇ ਜਿਹੜੀ ਸਪਲਾਈ ਸਾਈਡ ਹੈਗੀ ਹੈ, ਉਹਨੂੰ ਕੰਟਰੋਲ ਕਰਨ ਦਾ ਮੇਨ ਰੋਲ ਪੁਲਿਸ ਦਾ ਹੈਗਾ ਐਂਡ ਉਹਦੇ 'ਚ ਅਸੀਂ ਡਟ ਕੇ ਲੱਗੇ ਹੋਏ ਹਾਂ। ਬਹੁਤ ਸਾਰੇ ਕੇਸਿਸ, ਬਹੁਤ ਸਾਰੀ ਰਿਕਵਰੀਜ਼ ਅਕ੍ਰੋਸ ਪੰਜਾਬ, ਜੇ ਤੁਸੀਂ ਡੇਟਾ ਦੇਖੋਗੇ ਤਾਂ it's much more than earlier, so that pressure is on. Simultaneously ਇੱਕ ਸੁਸਾਇਟੀ ਦਾ, ਇੱਕ ਤੁਹਾਡਾ ਸਾਰਿਆਂ ਦਾ ਰੋਲ ਬਣਦਾ ਹੈਗਾ ਕਿ ਜਿਹੜੀ ਡਿਮਾਂਡ ਸਾਈਡ ਹੈਗੀ ਹੈ, ਉਹਨੂੰ ਵੀ ਕੰਟਰੋਲ ਕਰੀਏ। ਉਹਦੇ ਵਿੱਚ ਵੀ ਗਵਰਨਮੈਂਟ ਦੇ, ਸਾਡੇ STF ਦੇ, ਹੋਰਾਂ ਦੇ ਆਪਰੇਸ਼ਨਸ ਹੈਗੇ ਆ, ਜਿਹਦੇ 'ਚ ਅਸੀਂ ਬਹੁਤ ਤਰ੍ਹਾਂ ਦੇ ਨਸ਼ਾ ਛਡਾਊ ਐਫਰਟਸ ਹੈਗੀਆਂ, ਜਿਹੜੀ ਕੋਈ ਇਸ 'ਚ ਨਸ਼ੇ 'ਚ ਪਏ ਹੋਏ ਆ, ਉਹਨਾਂ ਦਾ ਕੋਈ ਇਲਾਜ ਕਰਾਉਣ ਵਾਲੇ ਹੈ, ਤੇ ਉਹ ਐਫਰਟਸ ਇੱਕ ਡਿਮਾਂਡ ਸਾਈਡ ਦੇ ਹੈਗੇ ਤੇ ਸਪਲਾਈ ਸਾਈਡ ਤੇ ਜਿੰਨੀ ਕੰਟਰੋਲ ਹੈਗਾ, ਉਹ ਸਾਡੇ ਵੱਲੋਂ ਚੱਲਦਾ।
ਠੀਕ ਹੈ, thank you.
Thank you.
ਦੇਖੋ, ਮਾਨਯੋਗ DGP Punjab ਦੀ ਹਦਾਇਤਾਂ ਮੁਤਾਬਿਕ ਇਹ ਰੈਗੂਲਰ ਇੰਟਰਵਲ ਤੇ ਕਾਸੋ ਆਪਰੇਸ਼ਨ ਕੰਡਕਟ ਕੀਤੇ ਜਾਂਦੇ। ਕਾਰਡਨ ਐਂਡ ਸਰਚ ਆਪਰੇਸ਼ਨ ਦਾ ਮਕਸਦ ਇਹ ਹੁੰਦਾ ਹੈ ਕਿ ਜਿਹੜੇ ਵੀ ਹੌਟ ਸਪੌਟ ਏਰੀਏ ਨੇ, ਜਿੱਥੇ ਮਤਲਬ ਪਿਛਲੇ ਸਮੇਂ 'ਚ ਵੀ ਨਸ਼ੇ ਦੀ ਬਰਾਮਦਗੀ ਹੁੰਦੀ, ਉਹਨੂੰ ਕਾਰਡਨ ਕੀਤਾ ਜਾਵੇ, ਸੀਲ ਕੀਤਾ ਜਾਵੇ। ਫਿਰ ਉਸ ਦੇ ਅੰਦਰ ਜਾ ਕੇ ਫਰਮਲੀ ਬਟ ਪੋਲਾਈਟਲੀ, ਮਤਲਬ ਅਸੀਂ ਕਿਸੇ ਦੀ ਪਰਸਨਲ ਬਿਲੋਂਗਿੰਗਸ ਨੂੰ ਫਰੋਲਣਾ ਸਾਡਾ ਮਕਸਦ ਨਹੀਂ ਹੁੰਦਾ, ਪਰ ਸਾਡਾ ਮਕਸਦ ਇਹ ਹੁੰਦਾ ਹੈ ਕਿ ਇੱਕ ਵਿਜ਼ੀਬਲ ਪੁਲਿਸਿੰਗ ਤੇ ਸੁਸਾਇਟੀ 'ਚ ਇੱਕ ਵਧੀਆ ਇੰਪੈਕਟ ਜਾਵੇ ਕਿ ਪੁਲਿਸ ਜਿਹੜੀ ਆ ਉਹ ਐਕਟਿਵ ਆ। ਉਹਦੇ ਮੁਤੱਲਕ ਅੱਜ ਚੰਡੀਗੜ੍ਹ ਤੋਂ ਵੀ ਸੀਨੀਅਰ ਅਫਸਰ ਸ਼੍ਰੀ ਸੁਧਾਂਸ਼ੂ ਸ਼੍ਰੀਵਾਸਤਵਾ ਜੀ, ADGP security ਸਾਹਿਬ ਆਏ ਨੇ ਸੁਪਰਵਾਈਜ਼ ਕਰਨ ਲਈ। ਐਂਡ ਅਸੀਂ ਦੋ ਲੋਕੇਸ਼ਨਾਂ ਤੇ ਇਹਨੂੰ ਕਰ ਰਹੇ ਹਾਂ। ਇੱਕ ਅਸੀਂ ਭਰਤ ਨਗਰ ਪਟਿਆਲੇ 'ਚ, ਇੱਕ ਇੱਥੇ ਰੋਹਟੀ ਛੰਨਾ ਜਿੱਥੇ ਹੁਣ ਆਪਾਂ ਖਲੋਤੇ ਹਾਂ। DSP Davinder Atri ਤੇ SHO Gurpreet Bhinder ਜਿਹੜੇ ਆ, ਉਹਨਾਂ ਦੇ ਇਹਦੇ 'ਚ ਅਗਵਾਈ 'ਚ ਆਪਰੇਸ਼ਨ ਚਲਾਇਆ ਜਾ ਰਿਹਾ। ਇਹਦੇ 'ਚ ਜੋ ਵੀ ਰਿਕਵਰੀ ਹੋਊਗੀ, ਉਹ ਅਸੀਂ ਸ਼ਾਮ ਨੂੰ ਕੰਪਾਈਲਡ ਰਿਪੋਰਟ ਤੁਹਾਨੂੰ ਦੱਸਾਂਗੇ ਕਿ ਬਰਾਮਦਗੀਆਂ ਕੀ ਕੁਛ ਹੋਈਆਂ ਇਹਦੇ 'ਚ। ਸੰਡੇ ਨੂੰ ਵੀ ਅਸੀਂ ਆਪਰੇਸ਼ਨ ਸੀਲ ਚਲਾਇਆ ਸੀ ਮਾਨਯੋਗ DGP Punjab ਦੀ ਹਦਾਇਤਾਂ ਮੁਤਾਬਿਕ। ਉਹਦੇ 'ਚ ਅਸੀਂ ਪਟਿਆਲਾ ਜ਼ਿਲ੍ਹੇ 'ਚ ਜਿਹੜੇ 14 ਇੰਟਰਸਟੇਟ ਪੁਆਇੰਟ ਪੈਂਦੇ, ਉੱਥੇ ਸਟਰੋਂਗ ਨਾਕਾਬੰਦੀ ਕਰਕੇ ਉਹਦੇ 'ਚ ਵੀ ਸਾਨੂੰ ਵਧੀਆ ਰਿਕਵਰੀਜ਼ ਹੋਈਆਂ ਸੀ। ਅੱਜ ਦੀ ਰਿਕਵਰੀਆਂ ਬਾਰੇ ਵੀ ਤੁਹਾਨੂੰ ਦੱਸਿਆ ਜਾਊਗਾ।
ਨਾਭੇ ਦਾ ਹੌਟਸਪੌਟ ਸੀ, ਇੱਥੇ ਹੁਣ CCTV ਕੈਮਰੇ ਵੀ ਲਗਾਏ ਗਏ ਨੇ।
ਦੇਖੋ, ਅਸੀਂ ਇੱਥੇ ਜਿਹੜੇ ਇਸ ਪਿੰਡ ਦੇ ਐਂਟਰੀ ਐਗਜ਼ਿਟ ਪੁਆਇੰਟ ਨੇ, ਉੱਥੇ ਸਾਡੀ ਡਿਪਲੋਇਮੈਂਟ ਵੀ ਹੁੰਦੀ ਆ, ਉੱਥੇ CCTV ਕੈਮਰੇ ਵੀ ਲੱਗੇ ਆ। CCTV ਕੈਮਰੇ ਸਾਡੇ ਦੋਨੇ ਮਕਸਦ ਸਰਵ ਕਰਦੇ ਆ, ਪ੍ਰੀਵੈਂਸ਼ਨ ਆਫ ਕ੍ਰਾਈਮ ਵੀ ਤੇ detection of crime we. Thank you.
ਪਹਿਲਾਂ ਤਾਂ ਜੀ ਬਹੁਤ ਜ਼ਿਆਦਾ ਨਸ਼ਾ ਸੀਗਾ ਜੀ, ਪਹਿਲਾਂ ਤਾਂ ਸੜਕਾਂ 'ਤੇ ਹੀ ਬੈਠੇ ਵੇਚੀ ਜਾਂਦੇ ਤੇ ਹੁਣ ਤਾਂ ਕਹਿੰਦੇ ਹੁੰਦੇ ਨੇ ਇਹ ਮੰਨ ਲਓ ਜੀ 75% ਖਤਮ ਹੋ ਚੁੱਕਿਆ, 25% ਰਹਿ ਗਿਆ ਜੀ। ਹੁਣ ਔਰਤਾਂ ਨੂੰ ਵੀ ਅਸੀਂ ਆਪਦੇ ਲੈਵਲ 'ਤੇ ਵੀ ਜੀ ਪੰਚਾਇਤ ਵੱਲੋਂ ਵੀ ਪੂਰਾ ਸਮਝਾਉਂਦੇ ਹਾਂ ਜੀ। ਸਾਡੇ ਵੱਲੋਂ ਤਾਂ ਜੀ ਪੂਰੀ ਕੋਸ਼ਿਸ਼ ਆ ਵੀ ਅਸੀਂ ਆਪਦੇ ਪਿੰਡ ਨੂੰ ਜੀ ਨਸ਼ਾ ਮੁਕਤ ਬਣਾਈਏ ਜੀ।
Live Tej channel ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ।